ਕੋਈ ਜ਼ਿਆਦਾ ਵੱਡਾ ਤੇ ਮਹਿੰਗਾ ਟ੍ਰੀਟਮੈਂਟ ਨਹੀਂ ਹੈਗਾ ਇਹ। ਆ ਦੇਖੋ, ਆਪਾਂ NS ਲੈ ਲਈ ਆ, ਹਨਾ, ਤੇ ਆਕਸੀ ਟੈਰਾਮਾਈਸਿਨ ਕਹਿੰਦੇ ਆ, ਆਕਸੀ। ਇਹ 'ਚ ਪਾਈਪ 'ਚ ਆਪਾਂ ਨੇ ਚੰਗੀ ਤਰ੍ਹਾਂ ਕੱਢ ਲੈਣਾ ਆਹ ਹਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ ਸਾਰੇ? ਲਓ ਜੀ, ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਤੇ ਅੱਜ ਦੀਵਾਲੀ ਦੇ ਦਿਨ ਹੁਣ ਨੇੜੇ ਤੇੜੇ ਨੇ, ਹਨਾ, ਤੇ ਆਪਾਂ ਕਰਦੇ ਹਾਂ ਹੁਣ ਘਰ ਦੀ ਸਫਾਈ ਸਫੂਈ ਤਾਂ ਕਰ ਲਈ ਹੁਣ ਇਹਨਾਂ ਨੇ, ਹੁਣ ਆਪਾਂ ਆਪਣੇ ਕਰਦੇ ਹਾਂ ਫਾਰਮ ਦੀ ਸਫਾਈ। ਤੇ ਉਧਰ ਬੰਦੇ ਲਾਏ ਹੋਏ ਨੇ, ਚਲੋ ਚੱਲੀਏ ਫਾਰਮ ਦੇ ਵਿੱਚ ਤੇ ਤੁਹਾਨੂੰ ਦਿਖਾਈਏ ਸਫਾਈ ਕਰਦੇ ਨੇ। ਹਾਂ ਜੀ।
ਉਹ ਇੰਨਾ ਉੱਪਰ।
ਆਹ ਦੇਖੋ ਵੀ ਬੰਦੇ ਲੱਗੇ ਹੋਏ ਨੇ ਮਾਰੋ ਮਾਰ ਸਫਾਈ ਕਰਨ।
ਪਤਾ ਨਹੀਂ ਕਿੱਧਰੋਂ।
ਆਹ ਕਿੱਧਰੋਂ ਕਿੱਧਰੋਂ ਚੱਲ ਪਿਆ ਹੁਣ?
ਇਹ ਹੁਣ ਇੱਧਰੋਂ ਉੱਧਰ ਆਊਗਾ।
ਕਿੱਧਰੋਂ?
ਉੱਥੋਂ ਇੱਥੇ ਆਇਆ, ਇੱਧਰਲੇ ਪਾਸੇ।
ਅੱਛਾ, ਇੱਧਰ ਹੀ ਤਾਂ ਲੰਘਣਾ ਨਹੀਂ, ਫਿਰ ਇੱਧਰ ਹੀ ਲੰਘੂ।
ਇੱਧਰ ਦੀ ਕੱਢਾਂਗੇ।
ਹਾਂ, ਇੱਧਰ ਹੀ ਲੈ ਕੇ ਆਣਗੇ ਜਿੰਮੀ ਦਾ ਪਿੰਜਰਾ ਇਹ। ਤੇ ਹੈਂ?
ਜੇ ਕਿਸੇ ਨੂੰ ਤਕਨੀਕੀ ਬੰਦਾ ਜਾਪਾਨੀਆਂ ਦੀ ਸੋਚ ਦਾ ਚਾਹੀਦਾ, ਇਹਦਾ ਮੂੰਹ
ਰਮੇਸ਼, ਇੱਧਰ ਮੂੰਹ ਕਰ ਓਏ।
ਵਿਕਟਰੀ ਦੇ ਸਾਈਨ ਬਣਾ।
ਕਰ ਸੰਗ। ਤੇ ਆਹ ਸਾਫ ਸਫਾਈਆ ਤਾਂ ਆਪਾਂ ਨੇ ਕਰ ਲਿਆ, ਅੱਜ ਕਰਤਾ ਇਹਨਾਂ ਨੇ ਬੰਦਿਆਂ ਨੇ, ਜਾਲੇ ਜੂਲੇ ਸਭ ਕੁਝ ਝਾੜ ਤੇ। ਤੇ ਥੱਲੇਲੀ ਸਫਾਈ ਰਹਿ ਗਈ ਤੇ ਉਹ ਕਰ ਦਿੰਦੇ ਆ। ਤੇ ਦੋ ਗਾਵਾਂ ਅੱਜ ਆਪਾਂ ਨੇ ਵੇਚਤੀਆਂ ਵੀਰੇ, ਹਨਾ, ਉਹ ਦਿਖਾਈਆਂ ਨਹੀਂ। ਤੇ ਆਹ ਇੱਕ ਇੱਧਰ ਆਪਣੇ ਜਿਹੜੀ ਬਾਉਂਡਰੀ ਦੀ ਆਪਾਂ ਤੋਂ ਹਜੇ ਤੱਕ ਸੈੱਟ ਹੀ ਨਹੀਂ ਆਇਆ ਦੀ ਕੰਮ ਇਹ। ਤੇ ਆਹ ਹੁਣ ਕਰਾਂਗੇ, ਆਹ ਬਾਉਂਡਰੀ ਇੱਧਰ ਆਹ ਵੀ ਖੱਤਾ ਬਣਾਇਆ, ਜਿੱਥੇ ਗਾਵਾਂ ਖੁੱਲੀਆਂ ਕਰਦੇ ਕਰਾਂਗੇ ਇੱਧਰ ਦੀ। ਤੇ ਆਹ ਹੁਣ ਟੈਂਪਰੇਰੀ ਆਪਾਂ ਉਰੇ ਗੇਟ ਲਾ ਰਹੇ ਹਾਂ। ਤੇ ਆਹ ਦੇਖੋ, ਹਾਂ ਵੀ ਕੁਲਵਿੰਦਰ ਸਿੰਘ ਜੀ।
ਉਹ ਡੱਕੇ ਆਪਣੇ ਨੇ?
ਹੈਂ? ਆਪਣੇ ਨੇ, ਆਪਣੇ ਨੇ। ਆਹ ਦੇ, ਇਹ ਤੋਂ ਆਪਾਂ ਬਾਲਣ ਬਣਾ ਲਾਂਗੇ ਸਾਰਾ।
ਮੁੱਛ ਜੇ ਆਪਣੇ ਨੇ?
ਹਾਂ ਹਾਂ, ਆਪਣੇ ਨੇ। ਇਹ ਪਾੜ ਦਾਂਗੇ, ਇਹਨੂੰ ਕਹਿ ਦਾਂਗੇ। ਤੇ ਯਾਰ ਇੱਕ ਨਾ ਹੁਣ ਆਪਣੀ ਗਾਵਾਂ ਹਜੇ ਥੋੜ੍ਹੀਆਂ ਜਿਹੀਆਂ ਘੱਟ ਸੂਈਆਂ ਨੇ, ਪੰਜ ਛੇ ਗਾਵਾਂ ਹੁਣ ਸੂਣ ਵਾਲੀਆਂ ਨੇ। ਹਾਂ। ਹਾਂ।
ਜਿਹਨਾਂ ਨੇ ਪਿਛਲੇ ਵਲੌਗ ਦੇਖਣਾ ਉਹਨਾਂ ਨੂੰ ਤਾਂ ਪਤਾ ਹੋਊਗਾ, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਪਿਛਲਾ ਵਲੌਗ ਜਾ ਕੇ ਦੇਖ ਲਿਓ। ਇੱਕ ਸਾਡੀ ਗਾਂ ਨਾ ਇੰਨੀ ਬਿਮਾਰ ਸੀਗੀ, ਉਹ ਉੱਧਰ ਖੁੱਲੀ ਛੱਡਤੀ ਸੀ, ਉਹ ਮੈਂ ਹੀ ਕਿਹਾ ਸੀ, ਮੈਂ ਯਾਰ ਇੱਥੇ ਛੱਡ ਦੋ ਵਿਚਾਰੀ ਨੂੰ ਖੁੱਲੀ।
ਹਾਂ।
ਇਹ ਕਹਿੰਦੇ ਇਹ ਨਹੀਂ ਠੀਕ ਹੁੰਦੀ ਹੁਣ, ਇਹ ਤਾਂ ਮਰੂਗੀ। ਮੈਂ ਕਿਹਾ ਨਹੀਂ, ਖੁੱਲੀ ਵੀ ਵਿਟਾਮਿਨ ਡੀ ਮਿਲਦੀ ਆ, ਠੀਕ ਹੋ ਜੂਗੀ ਧੁੱਪ ਚੋਂ, ਹਨਾ।
ਹਾਂ।
ਭਾਈ ਉਹ ਠੀਕ ਹੋ ਗਈ ਹੁਣ।
ਅੱਜ ਵੇਚਤੀ।
ਉਹ ਅੱਜ ਅਸੀਂ ਵੇਚ ਵੀ ਦਿੱਤੀ।
ਪੈਸੇ ਇਹਨੂੰ ਮਿਲੇ ਨਹੀਂ, ਜਿਹੜੀ ਮੇਨ ਮੁੱਦੇ ਵਾਲੀ ਗੱਲ ਆ। ਇਹ ਕਹਿੰਦੀ
ਗੱਲ ਇਹ ਹੈ ਵੀ ਮੈਂ ਸ਼ਰਤ ਲਾਈ ਸੀ ਵੀ ਠੀਕ ਹੋ ਜੂ, ਮੈਨੂੰ ਵੀ ਵੇਚ ਕੇ ਤੇ ਪੈਸੇ ਦੇ ਦੂੰਗੀ। ਪੈਸੇ ਤਾਂ ਹੁਣ ਆਉਂਦੇ ਨਹੀਂ, ਮੈਂ ਕਿਹਾ ਪ੍ਰੂਫ ਪਿਆ, ਉੱਥੇ ਜਾ ਕੇ ਦੇਖ ਲਓ ਵਲੌਗ।
ਚੱਲ, ਤੇ ਹੁਣ ਜਿਹੜੀਆਂ ਹੁਣ ਹੋਰ ਗਾਵਾਂ ਬਿਮਾਰ, ਇੱਕ ਆਪਣੀ ਗਾਂ ਸੂਈ ਸੀ ਹੁਣ, ਉਹਦੇ ਜੇਰ ਨਹੀਂ ਪਈ ਹੈਗੀ। ਤੇ ਥੋੜ੍ਹਾ ਜਿਹਾ ਚਾਰ ਘੱਟ ਖਾਂਦੀ ਸੀ, ਆਪਾਂ ਆਪਣੇ ਵਾਲੀ ਮੱਕੀ ਵੱਢ ਕੇ ਇਹਨੂੰ ਖਵਾਉਣ ਲੱਗੇ ਹੋਏ ਹਾਂ ਹੁਣ। ਆਹ ਦੇਖੋ, ਮੱਕੀ ਹੁਣ ਇਹ ਚੰਗੀ ਤਰ੍ਹਾਂ ਖਾਂਦੀ ਆ। ਤੇ ਹੁਣ ਮੇਨ ਮੁੱਦਾ ਇਹ ਆ ਹਨਾ, ਇਹਦਾ ਕਰਨਾ ਆਪਾਂ ਨੇ ਟਰੀਟਮੈਂਟ। ਤੇ ਉਹ ਟਰੀਟਮੈਂਟ ਹੁਣ ਆਪਾਂ ਕਿਹੜਾ ਕਰਦੇ ਆ, ਕਿਵੇਂ ਕਰਨਾ ਚਾਹੀਦਾ ਹਨਾ, ਉਹ ਤੁਹਾਨੂੰ ਸਾਰਾ ਕੁਝ ਦੱਸਾਂਗੇ ਆਪਾਂ। ਤੇ ਹੁਣ ਆਪਾਂ ਕਰਦੇ ਹਾਂ ਟਰੀਟਮੈਂਟ ਸਟਾਰਟ।
ਲਓ ਜੀ, ਹੁਣ ਆਪਾਂ ਨਾ ਇਹਨੂੰ ਟਾਈਟ ਕਰਕੇ ਗਾਂ ਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਆਈਵੀ ਲਾਉਣੀ ਆ, ਜਿਹੜੀ ਕਿ ਹਰ ਇੱਕ ਬੰਦੇ ਨੂੰ ਹਨਾ, ਜਿਹੜੇ ਦਾ ਫਾਰਮ ਆ ਉਹਨੂੰ ਕੰਮ ਆਉਣਾ ਚਾਹੀਦਾ ਹਨਾ ਡਾਕਟਰੀ ਲਾਈਨ ਦਾ। ਇਹ ਕੰਮ ਇਹ ਤਾਂ ਚੱਲਦਾ ਭਰਾ ਹਨਾ। ਤੇ ਆਹ ਦੇਖੋ ਹੁਣ ਇਹ ਆਪਣਾ ਬੰਦਾ ਇਹਨੂੰ ਟਾਈਟ ਕਰ ਰਿਹਾ ਪੂਰੀ ਗਾਂ ਨੂੰ। ਤੇ ਇੱਧਰ ਆ ਗਏ ਡਾਕਟਰ ਸਾਹਿਬ। ਡਾਕਟਰ ਸਾਹਿਬ, ਦੱਸੋ ਕੀ ਕਰਨਾ?
ਡ੍ਰਿਪ ਲਾਉਣੀ
ਡ੍ਰਿਪ ਲਾਉਣੀ ਆ? ਅੱਛਾ ਜੀ।
ਅਸੀਂ ਮੈਂ ਇੰਸਟਰਕਸ਼ਨ ਦਊਂਗੀ ਫਿਰ।
ਹਾਂ, ਅਸੀਂ ਇਹਨਾਂ ਦੇ ਵਰਕਰ ਆ। ਤੇ ਮੈਂ ਹੁਣ ਉਹ ਤੋਂ ਦੇਖ ਟਾਈਟ ਨਹੀਂ ਹੋਈ, ਹੁਣ ਮੈਂ ਟਾਈਟ ਕਰਦਾ। ਐਕਣ ਲੱਗ ਜੂ। ਕਿਉਂ ਛੋਟੂ? ਉਹਨੂੰ ਨਵਾਂ ਸਿਖਾਉਣਾ ਹੈ ਛੋਟੂ ਨੂੰ। ਲੈ ਹੁਣ ਮੈਂ ਬੰਨ੍ਹ ਕੇ ਦਿਖਾਉਂਦਾ ਵੀ ਕਿਵੇਂ ਬੰਨ੍ਹੀ ਜਾਊਗੀ। ਹਟ ਬਣਾ। ਐ ਤਾਂ ਦੇਖ, ਮੈਂ ਐ ਕਰੂ। ਖੜ ਜਾ ਭਾਈ, ਖੜ ਜਾ, ਖੜ ਜਾ। ਉਹ ਖੜ ਜਾ।
ਹੁਣ ਇਹਨੂੰ ਪਤਾ ਲੱਗ ਗਿਆ ਵੀ ਇਹ ਕਰਨਗੇ ਕੁਛ। ਇਹ ਭਾਈ ਐ ਬੰਨ੍ਹੀ ਦੀ ਆ।
ਦੇਖੋ ਵੀ ਹਨਾ ਭਰਾ, ਹੁਣ ਆਪਾਂ ਨੇ ਕਰ ਲਈ ਇਹ ਟਾਈਟ। ਹੁਣ ਜਿਹੜਾ ਟ੍ਰੀਟਮੈਂਟ ਕਰਨਾ ਆਪਾਂ ਨੇ, ਉਹ ਇਹ ਹੋ ਗਈ ਸੀ ਬਿਮਾਰ, ਜਿਵੇਂ ਸੂਏ ਤੋਂ ਬਾਅਦ ਇਹ ਜੇਰ ਨਹੀਂ ਪਈ ਸੀ ਹਨਾ। ਤੇ ਸਾਰਾ ਕੁਝ ਬੰਦੇ ਨੂੰ ਆਪ ਕਰਨਾ ਆਉਣਾ ਚਾਹੀਦਾ, ਤਾਂ dairy farm ਕਾਮਯਾਬ ਹੁੰਦਾ ਜਾ ਕੇ ਹਨਾ। ਜੇ ਜਦ ਨੂੰ ਆਪਾਂ ਡਾਕਟਰ ਨੂੰ ਉਡੀਕੀ ਜਾਂਦੇ ਹਾਂ, ਡਾਕਟਰ ਟਾਈਮ ਤੇ ਨਹੀਂ ਆਉਂਦੇ। ਹੁਣ ਇਹਨੇ ਕੀ ਕੀਤਾ?
ਜਦ ਨੂੰ ਕੰਮ ਖਰਾਬ ਹੋ ਜਾਂਦਾ।
ਹਾਂ, ਹੁਣ ਇਹਨੇ ਕੀ ਕੀਤਾ, ਥੋੜ੍ਹਾ ਖਾਣਾ ਪੀਣਾ ਘੱਟ ਕਰ ਗਈ ਇਹ, ਤੇ ਥੋੜ੍ਹੀ ਇਨਫੈਕਸ਼ਨ ਲੱਗਦੀ ਆ, ਨਾਲ ਇਹਨੂੰ ਥਲੇਰੀਏ ਦੀ ਸ਼ਿਕਾਇਤ ਲੱਗਦੀ ਸਾਨੂੰ। ਇਸ ਲਈ ਆਪਾਂ ਹੁਣ ਇਹਦਾ ਕਰਨ ਲੱਗੇ ਟ੍ਰੀਟਮੈਂਟ। ਟ੍ਰੀਟਮੈਂਟ ਕਿਹੜਾ ਕਰ ਰਹੇ ਹਾਂ, ਤੁਹਾਨੂੰ ਮੈਂ ਦਿਖਾਉਣਾ, ਤੁਸੀਂ ਵੀ ਇਹ ਸੌਖਾ ਕਰ ਸਕਦੇ ਹੋ।
ਚਲੋ।
ਕੋਈ ਜ਼ਿਆਦਾ ਵੱਡਾ ਤੇ ਮਹਿੰਗਾ ਟ੍ਰੀਟਮੈਂਟ ਨਹੀਂ ਹੈਗਾ ਇਹ। ਆਹ ਦੇਖੋ, ਆਪਾਂ NS ਲੈ ਲਈ ਆ ਹਨਾ, ਤੇ ਆਕਸੀ ਜਿਹਨੂੰ ਟੈਰਾਮਾਈਸਿਨ ਕਹਿੰਦੇ ਆ, ਆਕਸੀ। ਇਹ ਆਕਸੀ ਪਊਗੀ ਚ 75 ml, ਤੇ ਨਾਲ ਆਪਾਂ ਮਿਟੋਵੈਕਟ ਐਕਸਲ ਪਾ ਦਾਂਗੇ ਇਹਦੇ ਨਾਲ ਇਹਦੇ, ਠੀਕ ਹੈ ਜੀ, 10 ml ਹਨਾ। ਇਹ ਦੋ ਚੀਜ਼ਾਂ ਪਾ ਕੇ ਚਲਾਵਾਂਗੇ ਇਹ 3 ਦਿਨ ਲਗਾਤਾਰ। ਫਿਰ ਆਪਾਂ ਇਹਦਾ ਦੇਖਾਂਗੇ ਰਿਜ਼ਲਟ ਕਿੱਦਾਂ ਆਉਂਦਾ। ਜੇ ਖਾਣ ਪੀਣ ਨਹੀਂ ਲੱਗੂਗੀ ਜਾਂ ਕੁਛ ਹੋਰ ਦਿੱਕਤ ਆਊਗੀ, ਫਿਰ ਉਸ ਹਿਸਾਬ ਨਾਲ ਆਪਾਂ ਟ੍ਰੀਟਮੈਂਟ ਕਰਾਂਗੇ। ਇੱਕ ਤਾਂ ਸਟ੍ਰੈਸ ਦੂਰ ਹੋ ਜੂ ਇਹਦੇ ਨਾਲ ਹਨਾ, ਇੱਕ ਜਿਹੜੀ ਇਨਫੈਕਸ਼ਨ ਹੋਊਗੀ ਜੀ ਬੱਚੇਦਾਨੀ 'ਚ, ਉਹ ਸੈੱਟ ਹੋ ਜਾਣੀ ਇਹਦੇ ਨਾਲ ਹਨਾ। ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ। ਤੇ ਹੁਣ ਆਪਾਂ ਚਲੋ ਲਾਉਂਦੇ ਹਾਂ, ਤੁਹਾਨੂੰ ਲਾ ਕੇ ਦਿਖਾਉਂਦੇ ਹਾਂ।
ਡਾਕਟਰ ਸਾਹਿਬ ਆ ਗਏ।
ਇਹ ਇੰਸਟਾਲ ਏਦਾਂ ਕਰਨਾ ਇਹ ਹੁਣ ਮੈਂ ਦੱਸਦੀ ਆਂ ਵੀ ਇੰਸਟਾਲ ਏਦਾਂ ਕਰਨਾ।
ਹੁਣ ਡਾਕਟਰ ਬਣਨਾ ਪਊ। ਆਹ ਦੇਖੋ, ਇਹ ਜੋ ਪਾਈਪ 'ਚ ਆਪਾਂ ਨੇ ਚੰਗੀ ਤਰ੍ਹਾਂ ਕੱਢ ਲੈਣਾ ਆਹ ਹਵਾ, ਤੇ ਜਿਹੜੀ ਆਈ ਵਾਲੀ ਨਾੜ ਆ ਉਹ ਜ਼ਰੂਰੀ ਆ ਸਭ ਤੋਂ ਵੱਧ ਲੱਭਣੀ ਵੀ ਕਿੱਦਾਂ ਲੱਗਦੀ ਆ। ਬਸ ਆਹ ਕੰਮ ਚ ਮੇਨ ਆ ਉਹ। ਬਸ ਬਸ ਬਸ, ਇਹ ਟੱਪਦੀਆਂ ਬਹੁਤ ਹੁੰਦੀਆਂ ਨੇ, ਖਰਾਬ ਕਰਦੀਆਂ ਇਹ, ਫਿਰ ਉੱਧਰ ਲੈ ਕੇ ਜਾਣੀ ਪਵੇ ਗਾਂ ਨੂੰ। ਆਹ ਲੱਭਣੀ ਔਖੀ ਆ ਬਸ।
ਫੇਰ ਆ ਨਾੜ ਜੀ ਲੱਭ ਜਵੇ ਫਿਰ ਤਾਂ ਚਲੋ
ਹਾਂ,
ਹੋ ਹੀ ਜਾਂਦਾ, ਇਹੀ ਔਖਾ ਨਾੜ ਲੱਭਣੀ। ਕਈ ਵਾਰੀ ਤਾਂ ਛੇਤੀ ਉਹ ਲੱਭ ਜਾਂਦੀ ਹੈ, ਕਈ ਵਾਰੀ ਟਾਈਮ ਲੱਗ ਜਾਂਦਾ।
ਆਹ ਹੁਣ ਅੰਦਰ ਲਈ ਉਰੇ ਨਹੀਂ ਹੋਣਾ ਸੈੱਟ ਆ ਰਹੀ। ਹੁਣ ਇਹਨੂੰ ਕਰਦੇ ਆ ਉੱਧਰਲੇ ਥਾਂ ਤੇ ਸੈੱਟ, ਦਿਖਾਉਂਦੇ ਆ ਉੱਤੇ, ਉੱਥੇ ਦਾ ਮੂੰਹ ਉੱਪਰ ਬੰਨਾਂਗੇ ਹੁਣ ਜਾ ਕੇ ਆਪਾਂ ਇੱਥੇ।
ਇਹ ਇੱਥੇ ਨੀਵੀਂ ਆ ਖੁਰਲੀ, ਤਾਂ ਕਰਕੇ ਇਹ ਸੈੱਟ ਨਹੀਂ ਆ ਰਹੀ।
ਇਹਦੇ ਹਾਂ, ਨਾੜ ਅੰਦਰ ਲੈ ਜਾਂਦੀ ਆ ਹੁਣ ਉੱਧਰਲੀ ਖੁਰਲੀ ਤੇ ਦਾ।
ਕੁਛ ਉੱਥੇ ਉਹ ਡੰਡੇ ਜਿਹੇ ਲੱਗੇ ਹੋਏ ਨੇ ਹਨਾ, ਉਹਨਾਂ ਦੇ ਵਿੱਚ ਮੂੰਹ ਆ ਜਾਂਦਾ ਇਹਦਾ।
ਹਾਂ, ਹੁਣ ਉੱਪਰ ਚੱਕ ਲਾਂਗੇ ਉਹਨਾਂ ਦਾ, ਤੁਹਾਨੂੰ ਦਿਖਾਉਂਦੇ ਆ ਉੱਧਰ ਵੀ ਕੀ ਬਣਦਾ। ਚੱਲ ਲਿਆ ਮੈਂ।
ਹੁਣ ਇੱਧਰ ਆਹ ਵਾਲੇ ਕਿੱਲੇ ਤੇ ਲਿਆਂਦੀ ਆ, ਹੁਣ ਇੱਥੇ ਦੇਖੋ ਸੈਟਿੰਗ ਆਊ ਇਹਦੀ। ਇੱਥੇ ਮੂੰਹ ਉੱਪਰ ਨੂੰ ਕਰਕੇ ਬੰਨਿਆ ਜਾਂਦਾ ਇਹਦਾ। ਉੱਥੇ ਨੀਵੀਂ ਸੀ ਤਾਂ ਕਰਕੇ ਨਾੜਾਂ ਸਾਰੀਆਂ ਅੰਦਰ ਹੀ ਲੈ ਗਈ, ਨਾੜ ਹੀ ਨਹੀਂ ਲੱਭੀ ਹੈਗੀ। ਆਹ ਦੇਖ ਮੈਂ ਇੱਧਰ ਦੀ ਆ ਗਈ, ਇਹ ਮੇਰਾ ਫੋਨ ਖੋਹਣ, ਚਲ ਉੱਧਰ ਫੋਨ ਖੋਹਣ ਆਉਂਦੀਆਂ ਨੇ। ਖਾਣ ਚੀਜ਼ ਹੀ ਨਹੀਂ ਹੈਗੀ, ਇਹ ਫੋਨ ਹੈ, ਇਹਨੂੰ ਜੀਭ ਨਹੀਂ ਲਾਉਣੀ ਹੈਗੀ। ਚਲੋ ਉੱਧਰ।
ਇਹ ਨਾੜ ਲੱਭ ਜੀ ਉੱਪਰ ਨੂੰ ਜਿਹੜੀ ਚੰਗੀ ਤਰ੍ਹਾਂ।
ਐਕਣ ਨਾ ਇਹ ਗਰਦਨ ਉੱਪਰ ਨੂੰ ਚੱਕ ਲੈਂਦੀ ਹੈ, ਉਰੇ ਤਾਂ ਲੱਭ ਜੂਗੀ, ਉੱਧਰ ਤਾਂ ਨਾੜ ਹੀ ਨਹੀਂ ਲੱਭੀ ਹੈਗੀ ਇਹਦੀ।
ਜਿਵੇਂ ਉਧਰ ਦੀ ਕੰਨ ਫੜ ਜਾ ਕੇ ਮਤਲਬ ਥੱਲੇ ਰੱਖ ਦੇ।
ਇਹ ਨਾ ਬਿਮਾਰ ਹੋਣ ਕਰਕੇ ਕਈ ਵਾਰੀ ਨਾੜ ਅੰਦਰ ਵਗ ਜਾਂਦੀ ਹੈ। ਆਹ ਦੇਖ, ਹੁਣ ਲੱਭ ਗਈ ਨਾੜ ਆਪਾਂ ਨੂੰ, ਹੁਣ ਦੇਖੋ ਬਲੱਡ ਆਉਂਦਾ।
ਹਾਂ।
ਆਹ ਦੇਖ।
ਹੁਣ ਬਲੱਡ ਦੀ ਤਤੀਰੀ ਚੱਲ ਪਈ ਹੁਣ। ਬਸ ਹੁਣ ਲੱਗ ਗਈ।
ਫੜ ਮਾੜਾ ਜਿਹਾ। ਹੁਣ ਆਹ ਖੋਲ ਲੈਣਾ ਆਪਾਂ ਨੇ ਇੱਧਰੋਂ ਜੰਤਰ ਮੰਤਰ।
ਜੰਤਰ ਮੰਤਰ ਕਲੀ ਕਲੰਤਰ।
ਹਾਂ, ਉਹਦੇ ਵਿੱਚ ਲਾ ਦੇਣਾ ਆਰਾਮ ਨਾਲ। ਆਹ ਦੇਖੋ। ਤੇ ਇੱਕ ਚੀਜ਼ ਹੋਰ ਦੇਖਣੀ ਆ ਨਾ, ਜਿਵੇਂ ਆਪਾਂ ਨੇ ਨਾੜ ਤੇ ਲਾਤਾ ਤੇ ਇਧਰੋਂ ਚੱਲ ਪਿਆ ਤੇ ਉਧਰੋਂ ਚੈੱਕ ਕਰਨਾ ਵੀ ਇਹ ਨਾੜ ਤੇ ਜਾ ਰਿਹਾ ਕਿ ਨਹੀਂ ਜਾ ਰਿਹਾ। ਉਰੇ ਮਾਰਕ ਲੈਂਦਾ ਹੁਣ। ਆਹ ਦੇਖੋ, ਹੁਣ ਨਾ ਇੱਥੇ ਪਤਾ ਲੱਗੂ। ਹੁਣ ਦੇਖੋ ਸਾਫ਼ ਜਾ ਰਿਹਾ। ਹੁਣ ਬੈਕ ਜੇ ਆਪਾਂ ਥੱਲੇ ਕਰਾਂਗੇ ਬੋਤਲਾਂ, ਦੇਖੋ ਬਲੱਡ ਆ ਗਿਆ ਨਾੜ ਤੇ, ਦੇਖੋ।
ਹਾਂ, ਇਹ ਬਸ ਉੱਪਰ ਉੱਚਾ ਚੱਕ ਕੇ ਰੱਖਣਾ।
ਆ ਯਾਰ ਮੇਰੇ ਤੇ ਬੰਦ ਹੋ ਗਈ। ਹੁਣ ਇਹ ਹਿੱਲੂ, ਜਿੰਨੀ ਮਰਜ਼ੀ ਹਿੱਲੀ ਜਾਵੇ, ਜਿਹੜਾ ਮਰਜ਼ੀ ਕਰੀ ਜਾਵੇ, ਚੱਲੀ ਜਾਣਾ।
ਉਹ ਕਹਿੰਦਾ ਬੋਤਲ ਨੂੰ ਬੰਨ ਦੋ, ਉਹ ਵੀ ਆਪਦਾ ਰਿਵਿਊ ਦੇ ਰਿਹਾ। ਹਾਂ, ਤੁਹਾਨੂੰ ਕੀ ਹੋ ਗਿਆ? ਤੁਸੀਂ ਟਿੱਕੇ ਨਹੀਂ ਬਹਿੰਦੀਆਂ ਹੈਗੀਆਂ। ਆਹ ਦੇਖੋ, ਆਹ ਛੁਟਕੀ ਵੀ ਅਸੀਂ ਇੱਧਰ ਛੱਡਤੀ ਹੁਣ। ਇਹ ਥੋੜੀ ਜਿਹੀ ਵੱਡੀ ਹੋ ਗਈ ਸੀ, ਹੁਣ ਇਹ ਖੁੱਲੀ ਛੱਡਤੀ। ਖੁੱਲੀ ਛੱਡ ਕੇ ਇਹ ਵਧੀਆ ਹੋ ਜੂਗੀ, ਹੁਣ ਭੱਜ ਫਿਰੂਗੀ, ਵਧੀਆ ਭੁੱਖ ਲੱਗਦੀ ਹੈ ਇਹਨੂੰ, ਵਧੀਆ ਖਾਂਦੀ ਹੈ, ਫਿਰ ਪਾਣੀ ਪੂਣੀ ਵਧੀਆ ਪੀਂਦੀ ਹੈ। ਉਹ ਤਾਂ ਹੋ ਗਈਆਂ ਹੁਣ ਵਧੀਆ, ਵੱਡੀਆਂ ਹੋ ਗਈਆਂ ਉਹ ਤਾਂ। ਖੁੱਲੀਆਂ ਛੱਡਣ ਦਾ ਇਹ ਫਾਇਦਾ ਹੈ। ਆਹ ਹਜੇ ਛੋਟੀ ਹੈ।
ਹੁਣ ਆਪਾਂ ਜੀ ਪਾਵਾਂਗੇ ਇਹ 'ਚ ਆਕਸੀ। ਆਕਸੀ ਪਾਉਣੀ ਕਿੰਨੀ ਹੈ ਵੀਰੇ? ਆਕਸੀ ਪਾਉਣੀ ਆਪਾਂ ਨੇ ਘੱਟੋ ਘੱਟ 75 ml, 75 ਤੋਂ 80 ਪਾ ਸਕਦੇ ਆ। ਤੇ ਬਾਕੀ ਬਾਡੀ weight ਦੇ ਹਿਸਾਬ ਵੀ ਨਾਲ ਹੁੰਦਾ, ਜੇ ਗਾਂ ਵੱਡੀ ਆ ਤੁਸੀਂ 80 ਤੋਂ 90 ਹੀ ਪਾ ਸਕਦੇ ਹੋ। ਉਹਦੇ ਨਾਲ ਸੇਫ ਬਹੁਤ ਹੋ ਜਾਂਦਾ ਤੇ ਇਹਦਾ ਰਿਜ਼ਲਟ ਬਹੁਤ ਆਉਂਦਾ ਬੱਚੇਦਾਨੀ ਨਾਲ, ਜਿਹੜੀ ਬਲੱਡ 'ਚ ਇਨਫੈਕਸ਼ਨ ਹੁੰਦੀ ਆ ਉਹ ਵੀ, ਇਹ ਦੋ ਚੀਜ਼ਾਂ ਨੂੰ ਰਿਕਵਰ ਕਰ ਲੈਂਦੀ ਆ ਇਹ ਚੀਜ਼। ਤੇ ਹੁਣ ਆਪਾਂ ਕਰਦੇ ਆ ਨਾ ਤਿੰਨ, ਆਪਾਂ ਆਪਣੇ ਕੋਲ 20 ml ਵਾਲੀ ਸਿਰਿੰਜ ਆ ਤੇ ਆਪਾਂ ਤਿੰਨ ਪਾਵਾਂਗੇ, 80 ml ਇਹ ਪਾ ਦਾਂਗੇ ਹੁਣ ਵਿੱਚ।
ਜੇ ਟਾਈਮ ਤੇ ਟ੍ਰੀਟਮੈਂਟ ਹੋ ਜੇ ਫਿਰ ਗਾਵਾਂ ਸਹੀ ਰਹਿੰਦੀਆਂ ਨੇ, ਨਹੀਂ ਫਿਰ ਅਦਰਵਾਈਜ਼ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ ਜੇ ਟਾਈਮ ਤੇ ਟ੍ਰੀਟਮੈਂਟ ਨਾ ਕੀਤਾ ਜਾਵੇ। ਇਹ ਇੰਨਾ ਕੁ ਫਾਇਦਾ ਹੋ ਜਾਂਦਾ ਹੈ ਆਪ ਕਰੇ ਦਾ ਕਿ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਗਾਂ ਨੂੰ ਕੀ ਪ੍ਰੋਬਲਮ ਹੈ, ਕੀ ਇਹਦਾ ਇਲਾਜ ਕਰਨਾ।
ਨਾਲੇ ਰਿਕਵਰੀ ਛੇਤੀ ਹੋ ਜਾਂਦੀ ਹੈ ਗਾਂ ਦੀ।
ਹੁਣ ਇਹ ਤਾਜ਼ੀ ਸੂਈ ਸੀ, ਹੁਣ ਥੋੜੀ ਜਿਹੀ ਸੁਸਤ ਜਿਹੀ ਰਹਿੰਦੀ ਸੀ। ਇਹ ਅਚਾਰ ਤਾਂ ਬਿਲਕੁਲ ਨਹੀਂ ਖਾਂਦੀ ਸੀ ਹਨਾ, ਹਰਾ ਖਾਂਦੀ ਸੀ ਸਿਰਫ।
ਹਾਂ, ਥੋੜਾ ਜਿਹਾ ਹੁਣ ਮੌਸਮ ਵੀ ਚੱਲ ਵਧੀਆ ਹੋ ਗਿਆ। ਕਿਉਂ ਗਰਮੀ ਹੋਵੇ, ਜੇ ਗਰਮੀ 'ਚ ਹੁਣ ਸਿਆਲ 'ਚ ਚੱਲ ਜਾਂਦਾ ਵੀ 2-4 ਘੰਟੇ ਲੇਟ ਹੋ ਜਾਣ, ਚਾਹੇ ਗਰਮੀ ਤਾਂ ਬਿਲਕੁਲ ਵੀ ਨਹੀਂ ਕਰ ਸਕਦੇ।
ਹੁਣ ਇਹ ਆਪਾਂ ਜਿਹੜਾ ਹੁਣ ਇਹ ਟ੍ਰੀਟਮੈਂਟ ਹੈ, 3 ਦਿਨ ਦੇਣਾ ਆਪਾਂ ਨੇ। ਤੁਸੀਂ ਦੇਖਿਆ ਹੋਊ ਤੁਹਾਡੇ ਘਰਾਂ 'ਚ ਵੀ ਆਮ ਡਾਕਟਰ ਆਉਂਦੇ ਹੋਣਗੇ ਇੱਕ ਦੋ ਪਸ਼ੂਆਂ ਤੇ, ਉਹ ਕੋਈ ਤੁਹਾਨੂੰ ਦੇਖਿਆ ਤੁਸੀਂ ਅੱਜ ਤੱਕ ਕਦੇ ਡ੍ਰਿਪ ਲਾਉਂਦਾ? ਤਾਂ ਹੀ ਆਪਣੇ ਪਸ਼ੂ ਸੈੱਟ ਨਹੀਂ ਹੁੰਦੇ। ਇਹਦਾ ਹੀ ਫਾਇਦਾ ਕੋਰਸ ਕਰਨ ਦਾ ਵੀ ਛੇਤੀ ਤੋਂ ਛੇਤੀ ਬੰਦਾ ਰਿਕਵਰੀ ਕਰ ਲੈਂਦਾ, ਜਾਨਵਰ ਛੇਤੀ ਛੇਤੀ ਜਲਦੀ ਠੀਕ ਹੋ ਜਾਂਦਾ। ਫਾਰਮਰ ਦਾ ਪਸ਼ੂ ਛੇਤੀ ਡਾਊਨ ਨਹੀਂ ਹੁੰਦਾ। ਹਾਂ, ਇਹਦੇ ਨਾਲ ਇਹ ਵੀ ਹੈ, ਜਿਹੜਾ ਫਾਰਮਰ ਦਾ ਪਸ਼ੂ ਡਾਊਨ ਹੋ ਗਿਆ, ਇਹ ਵੀ ਨਾਲ ਉਹਦੇ ਲਈ ਅਸੀਂ ਇੰਸ਼ੋਰ ਕਰਾ ਕੇ ਰੱਖਦੇ ਹਾਂ, ਆਪਦਾ ਸੇਫ ਚੱਲਦੇ ਹਾਂ ਹਨਾ। ਤੇ ਐਤਕੀ ਆਪਣੇ ਇੰਸ਼ੋਰ ਵੀ ਖਤਮ ਹੋ ਗਏ, ਉਹ ਵੀ ਦੁਬਾਰੇ ਕਰਾਉਣ, ਉਹਦੇ ਵੀ ਆਪਾਂ ਵੀਡੀਓ ਪਾਵਾਂਗੇ ਸਪੈਸ਼ਲ ਅਲੱਗ ਤੋਂ ਵੀ ਕਿੰਨੇ ਦਾ ਇੰਸ਼ੋਰ ਹੁੰਦਾ, ਕਿੰਨੇ ਪੈਸੇ ਮਿਲਦੇ ਨੇ, ਕਿੱਦਾਂ ਕਿੱਦਾਂ ਕੰਮ ਕਰਦਾ, ਉਹ ਸਾਰੀ ਆਪਾਂ ਵੀਡੀਓ ਇੱਕ ਅਲੱਗ ਤੋਂ ਪਾਵਾਂਗੇ। ਆਪਾਂ ਆਪਣੇ ਨਾਲ ਇੰਸ਼ੋਰ ਕਰਾਵਾਂਗੇ। ਵੀਰੇ, ਇਹ 'ਚ ਆਪਾਂ ਪਾਵਾਂਗੇ ਹੁਣ ਮਿੱਟਵਕਟ ਐਕਸਲ 10 ml ਤੇ ਨਾਲ ਇਹ ਆਪਾਂ ਪਾਵਾਂਗੇ 20 ml ਬਿਟਾਲਜਨ। ਬਿਟਾਲਜਨ ਦਾ ਕੀ ਕੰਮ ਆ? ਜੇ ਬੁਖਾਰ ਬਖੂਰ ਹੁੰਦਾ, ਉਹ ਰਿਕਵਰੀ ਕਰ ਦਿੰਦਾ, ਤੇ ਨਾਲ ਜੇ ਪੇਟ ਦੀ ਕੋਈ ਦਿੱਕਤ ਹੁੰਦੀ ਹੈ, ਪੇਟ 'ਚ ਇਨਫੈਕਸ਼ਨ ਹੁੰਦੀ ਹੈ ਮਾੜੀ ਮੋਟੀ ਜਾਂ ਦਰਦ ਹੁੰਦਾ, ਉਹਨੂੰ ਵੀ ਇਹ ਸੇਫ ਕਰ ਲੈਂਦਾ, ਠੀਕ ਹੈ। ਹੁਣ ਇਹ 10 ml ਆਪਾਂ 20 ml ਬਟਾਲਜਨ ਪਾਵਾਂਗੇ, 15 ਵੀ ਪਾਉਂਦੇ ਨੇ ਲੋਕ, ਪਰ ਆਪਾਂ 20 ਪਾਉਂਦੇ ਆ। ਇਹ ਵੀ ਆਈਵੀ ਲੱਗ ਜਾਂਦਾ, ਵਿੱਚੇ ਪੈ ਜਾਂਦਾ, ਤੇ ਮਿੱਟੋ ਐਕਸਲ ਵੀ ਇਹ ਵੀ ਵਿੱਚੇ ਪੈ ਜਾਂਦਾ। ਇਹ ਦੋ ਟੀਕੇ ਹੁਣ ਇਹ ਕਰਕੇ ਆਪਾਂ 3 ਦਿਨ ਟ੍ਰੀਟਮੈਂਟ ਕਰਾਂਗੇ। ਹੁਣ ਦੇਖਾਂ ਕਿੱਦਾਂ ਰਿਕਵਰੀ ਆਉਂਦੀ ਹੈ, ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਤੇ ਹੁਣ ਆਪਾਂ ਲਾਉਣੇ ਆ, ਵਿੱਚ ਪਾ ਦਿੰਦੇ ਉਹਦੇ।